ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲੋ ਬਾਈ, ਸ਼ਾਮ ਦਾ ਟਾਈਮ ਹੋ ਗਿਆ। ਇੱਕ ਬਾਈ ਦੁਪਹਿਰੇ ਦੀ ਸਾਡੇ ਇੱਥੇ ਬਹੁਤ ਚਰਚਾ ਚੱਲਦੀ ਆ ਬਿਮਾਰੀ ਦੀ। ਬਿਮਾਰੀ ਕਿਹੜੀ ਆ? ਸੀ ਫਲੈਟ। ਬਾਕੀ ਬਾਈ ਇੱਕ ਸੌ ਦਸ ਨੂੰ ਵੀ ਆ ਤੇ ਨਿਸਰੀ ਹੋਈ ਜਿਹੜੀ ਆਪਣੀ, ਮਤਲਬ ਜਿਹਨੇ ਜ਼ਿਆਦਾ ਬੂਝਾ ਨਹੀਂ ਕਰਿਆ ਉਹਨੂੰ ਵੀ ਆ। ਆਏ ਨਹੀਂ ਹੈਗਾ ਵੀ ਜਿਹਨੇ ਜ਼ਿਆਦਾ ਬੂਝਾ ਕਰਿਆ ਵੀ ਉਹਨੂੰ ਇਹ ਆ। ਬਾਕੀ ਬਾਈ ਮਾਸੜ ਦੇ ਕਰੀ ਦੀ ਅੱਜ ਦੁਪਹਿਰੇ ਚੈੱਕ, ਆਏ ਤਾਂ ਜੀਰੀ ਦੇਖਣੇ ਤੇ ਇੱਧਰ, ਤਾਂ ਇੱਥੇ ਨਿਕਲੀ ਬਾਈ ਬਿਮਾਰੀ। ਮਾਸੜ ਦਾ ਅੱਖ ਦੇ ਫਰਟੇ ਵਾਲੇ ਬਾਈ ਦਵਾਈ ਲਿਆਇਆ ਤੇ ਸਪਰੇਅ ਵੀ ਲੱਗਿਆ ਕਰਨ। ਬਾਕੀ ਤੁਹਾਨੂੰ ਦਿਖਾਉਨੇ ਆ। ਬਾਕੀ ਬਾਈ ਇਹ ਆਪਾਂ ਨੇ ਵੀ ਦੇਖ ਕੇ ਆਉਣੀ ਆ ਉੱਥੇ ਰੌਤਾ, ਆਪਾਂ ਵੀ ਬਾਹਰ-ਬਾਹਰ ਤੇ ਹੀ ਦੇਖੀ ਜਾਂਦੇ। ਅੱਜ ਵਿੱਚ ਤਾਂ ਇਹਦੇ ਵੀ ਨਹੀਂ ਬੜੇ ਹੈਗੇ, ਪਰ ਪਰ ਇਹਦੇ ਲਾਗਾਂ ਤੇ ਹੀ ਦੇਖ ਗਈ ਬਿਮਾਰੀ। ਇਹਨੂੰ ਬਾਈ ਕਹਿੰਦੇ ਸੀ ਫਲੈਟ। ਤੁਹਾਨੂੰ ਬਾਕੀ ਦੂਏ ਕੈਮਰੇ ਨਾਲ ਦਿਖਾਉਨੇ ਆ। ਬਾਕੀ ਬਾਈ ਆਹ ਸੀਨ ਆ। ਪਹਿਲਾਂ ਜੀ ਤੁਸੀਂ ਮਿਲੋ ਮਾਸੜ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਮਾਸੜ ਦਾ ਦੁਪਹਿਰੇ 'ਚ ਕੰਮ ਛੇੜਤਾ
ਹੈਂ ਬਾਈ, ਪਤਾ ਨਹੀਂ ਕਿੱਧਰ ਦੇ ਰੱਬ ਨਾਲ ਠਾਲ ਲੈ, ਉੱਠ ਖੜ ਇੱਥੇ ਦੁਪਹਿਰੇ ਨੂੰ ਪਿਆ ਦੇਖਦਾ ਖੇਤ ਜਾ ਕੇ।
ਹਾਂ,
ਚੌਥੇ ਦੇਖ ਕੇ ਗਿਆ ਸਾਫ਼ ਪਏ ਤੇ ਮੈਂ ਥੱਲੇ ਦੇ ਜੜਾਂ ਦਿਖਾਈਆਂ, ਮੈਂ ਕਿਹਾ ਵੀ ਦੇਖੋ ਨਾਇੜ ਨਹੀਂ, ਇਹਨਾਂ ਦਿਨਾਂ ਸਾਡੇ ਪੈਰਾਂ 'ਚ ਪਰਾਲੀ ਫਸਣ ਲੱਗ ਜਾਂਦੀ ਹੈ।
ਹਾਂ,
ਪੈਰਾਂ 'ਚ ਕਿ ਲੱਕ 'ਚ ਫਸਣ ਲੱਗ ਗਈ। ਉਹ ਭਈਆ ਦੇਖ ਲੈ, ਗਰਦਨ ਦਿਖਦੀ ਹੈ
ਭਈਆ ਦੇਖ ਲਓ ਬਾਈ, ਉਹ ਫਿਰਦਾ
ਜੀਰੀ ਦੇ ਕਿਹੜੇ ਦਾ ਵਧੀਆ।
ਹਾਂ
ਹੈ ਵੀ ਭਾਈ ਦੇਖ ਕੇ ਇੱਕ ਵਾਰ ਤਾਂ ਮਨ ਜਾ ਹੋਰੇ ਤਰ੍ਹਾਂ ਹੋ ਗਿਆ।
ਮੈਂ ਦੇਖ ਲਿਆ ਦੁਪਹਿਰੇ ਵੀ ਲੈ
ਵੀ ਆਹੀ ਮਹਾ ਕੀਲਾ ਇਹੀ ਉਲਝ ਗਿਆ ਕੰਮ।
ਹੂੰ
ਮੈਂ ਉਹ ਸੀਪੇ ਨਾਲ ਹੀ ਕਹੀ ਜਾਣ ਆ ਦੇਖ ਆ ਦੇਖ, ਮਹਾ ਹੁਣ ਕਦੇ ਦੇਖਣੀ ਜਾਂ ਪੈ ਗਈ, ਹੁਣ ਮੈਨੂੰ ਜਾਣ ਦੇ ਰੋਪੜੋਂ, ਮੈਂ ਛੇਤੀ ਕਰ।
ਹੂੰ ਮਾਸੜ ਦਾ ਕਹਿੰਦਾ ਜਾਂ ਪਿੰਡ ਜਾਂ ਰੋਪੜ ਹੈ।
ਹਾਂ ਬਸ ਮੈਂ ਉੱਥੇ ਫੇਰ ਬੈਠੇ ਸਲਾਹਾਂ ਜੀ ਕਰਨ ਲੱਗੇ, ਮੈਂ ਫੇਰ ਪੈਰ 'ਚ ਮਲਦਾ ਮਲਦਾ ਨਿਕਲ ਗਿਆ। ਮੈਂ ਹੁਣ ਦਿਖਾ ਦੇ ਪੈਠੇ ਇਹਨਾਂ ਨੂੰ, ਭੱਜ ਲੈ ਰੋਪੜ ਨੂੰ।
ਹਾਂ, ਬਾਕੀ ਬਈ ਆਹ ਸੀਨ ਆ ਜਿਹੜਾ ਕਹਿੰਦੇ ਆ।
ਬਸ ਨਹੀਂ ਹੈ ਸਾਰੇ ਜੀ ਹੋ ਗਈ।
ਹਾਂ, ਬਾਕੀ ਉਹ ਹੂੰ ਹੂੰ
ਇੱਕ ਹੁਣ ਇਹ ਪਤਾ ਨਹੀਂ ਕਾਹਦੇ ਪਈ ਆ। ਦੇਖ ਪਾਣੀ ਮੈਂ ਇਹਨੂੰ ਲਾਇਆ ਨਹੀਂ ਹੈਗਾ, ਪੰਦਰਾਂ ਦਿਨ ਬਾਅਦ ਮੈਂ ਇੱਕ ਪਾਣੀ ਲਾਇਆ ਤਾਂ ਮੁੜ ਕੇ ਫੇਰ ਨਹੀਂ ਲਾਇਆ ਹੈਗਾ। ਮੈਂ ਕਹਿੰਦਾ ਵੀ ਮੇਰੇ ਮਹੀਨਾ ਹੀ ਹੋ ਗਿਆ ਪਾਣੀ ਲੱਗੇ ਨੂੰ, ਆ ਮੀਂਹ ਕੋ ਸਮਝ ਜਿਹੜਾ ਪਿਆ, ਨਹੀਂ ਮੈਂ ਨਹੀਂ ਪਾਣੀ ਲਾਇਆ ਹੈਗਾ।
ਅੱਛਾ, ਹੂੰ
ਆਖੇ ਸੁੱਕਾ ਪਿਆ, ਭਈਆ ਕਹਿੰਦਾ ਮੈਂ ਐਨ ਠੀਕ ਹੈ, ਪਰ ਭਈਆ ਕਿਸੇ ਨੇ ਜੀਰੀ ਸਰਦਾਰ ਜੀ ਬਹੁਤ ਤਕੜੀ ਆ, ਮੈਂ ਉਹ ਰਹਿਣ ਦੇ, ਹੌਸਲਾ ਭਾਸ਼ਣ ਇਹ ਵੀ ਹੌਸਲਾ ਦਿੰਦਾ।
ਹੂੰ ਨਾ ਜੀਰੀ ਤਾਂ ਠੀਕ ਆ ਮਾਸੜ, ਪਰ ਇਹ ਬਿਮਾਰੀ ਤੇ ਇੰਨੀ ਉਹ ਵੀ ਨਹੀਂ ਹੈ। ਲੈ
ਉਹ ਭਈਆ ਹੀ ਤਿੰਨ ਫੁੱਟ ਦਾ ਤਾਂ ਹੀ ਕਹੀ ਜਾਂਦਾ ਤਕੜੀ। ਉਹਦੇ ਉਹ ਦੇਖ, ਟੋਪੀ ਦਿਖਦੀ ਹੈ ਉਹ ਤੇਰੇ ਸਾਹਮਣੇ, ਜਿਹੜਾ ਟੋਪੀ ਦਿਖਦੀ ਹੈ ਉਹਦੀ ਜੀਰੀ ਆ।
ਹਾਂ, ਉਹ ਦੇਖ।
ਮੇਰਾ ਖੇਤ ਸਰਬਜੀਤ ਨਾਲ ਤੇ ਡੇਢ ਫੁੱਟ ਨਹੀਂ, ਮੈਂ ਸਰਬਜੀਤ ਦੇ ਖੇਤ ਤੇ ਚਾਰ ਪੰਜ ਉਂਗਲ ਉੱਚੇ ਹੋਈ ਫਿਰਦੀ ਹੈ।
ਹੂੰ ਹਾਂ
ਹੈ ਉਹ ਬਿੰਦਰਾਂ ਨੂੰ ਪਿੱਛੇ ਛੱਡ ਗਈ, ਪਤਾ ਨਹੀਂ ਕਾਹਦੇ ਬੱਧੀ ਨਿਸਰੇ ਪਰ ਆ ਗਏ।
ਹਾਂ ਮਾਸੜ ਮੇਰੀ ਵੀ ਜੀਰੀ ਇੱਕਣੀ ਹੀ ਆ, ਬਾ ਬੂਝਿਆ ਨਹੀਂ ਹੈਗਾ ਇਹਦਾ ਨਹੀਂ ਬਹੁਤਾ ਚਾਰ ਸੌ ਸੱਠ ਦਾ।
ਹੂੰ ਆਹ ਬੂਝਾ ਤਾਂ ਹੈ ਹੀ ਨਹੀਂ ਯਾਰ ਬਹੁਤਾ। ਮੈਂ ਕਹਿੰਦਾ ਵੀ ਜੇ ਇੰਨੇ ਡੱਕੇ ਵੀ ਕਾਮਯਾਬ ਰਹਿ ਜਾਣ ਨਾ, ਸਾਡੇ ਤੇਲਾ ਨਾ ਮਾਰ ਕਰੇ।
ਹਾਂ ਬਹੁਤ ਤੇਲਾ।
ਤੇਲਾ ਹੈਗਾ ਘੱਟ ਹੈ ਹਲੇ, ਬੈਠਾ ਚਿੱਟਾ ਬੈਠਾ, ਕਾਲਾ ਨਹੀਂ ਹੈਗਾ।
ਹਾਂ ਹੂੰ
ਆਹ ਸੀ ਫਲੈਟ ਆ ਜ਼ਿਆਦਾ।
ਹਾਂ,
ਹੁਣ ਮੈਂ ਸੀ ਫਲੈਟ ਦੀ ਲਿਆਇਆ, ਮੈਂ ਤਾਂ ਉਹਨੂੰ ਹੋਰ ਦੱਸੀ ਨਹੀਂ, ਮੈਨੂੰ ਹੱਸ ਵੀ ਨੇ ਦੱਸਿਆ ਜਿਹੜੇ ਨੌ ਕਹਿੰਦਾ ਇਹ ਲਿਆਈ ਬਸ। ਉਹ ਕਹਿੰਦੇ ਇਹਦੀ ਲੋੜ ਨਹੀਂ, ਕਹਿੰਦਾ ਵੱਧ ਸਾਲਟ ਉਹਦੇ ਨਾਲ ਤੇ ਵਿਆਹ ਲਿਆ ਸਾਡੇ ਵਾਲੇ।
ਕਿੰਨੇ ਦੀ ਪਈ ਕਿੱਲੇ ਦੀ ਇਹ?
ਇੱਕ ਦਿੱਤੀ ਉਹਨੇ ਮੈਨੂੰ ਚਾਰ ਸੌ ਦੀ ਸੀ ਫਲੈਟ ਦੀ, ਦੋ ਸੌ ਦੀ ਦਿੱਤੀ ਆ ਤੇਲੇ ਦੀ।
ਹੂੰ ਛੇ ਸੌ ਦੀ ਕਿੱਲੇ ਦੀ।
ਹਾਂ ਮੈਂ ਕਿਹਾ ਯਾਰ ਮੈਨੂੰ ਸਾਸਤਰ ਕਹਿੰਦਾ ਤੂੰ ਸਾਸਤਰ ਨੂੰ ਦੇਖ, ਸਾਲਟ ਦੇਖ ਇਹਦੇ ਵਿੱਚ।
ਹਾਂ
ਹੁਣ ਇਹ ਸਾਨੂੰ ਬਾਈ ਇਹਦੇ ਬਾਰੇ ਨੌਲੇਜ ਨਹੀਂ ਹੈਗੀ।
ਹਾਂ
ਚੱਲ ਪੰਮੇ ਰਾਹੀਂ ਤਾਂ ਮਾੜਾ ਮੋਟਾ ਜਾਣਦੇ, ਸਾਨੂੰ ਇਹ ਚੀਜ਼ ਦਾ ਪਤਾ ਨਹੀਂ ਕਿ ਗੰਨੇ ਗੁੰਨੇ ਪੇ ਕਰਦੇ ਨੇ, ਇਹਨਾਂ ਨੂੰ ਸਾਰਾ ਕੁਝ ਪਤਾ।
ਹੂੰ ਹੂੰ
ਅਸੀਂ ਤਾਂ ਆਹ ਕਰਨੀ ਹੈ ਇੱਕ, ਪਰ ਜੇ ਹੁਣ ਚਾਂਸ ਦੇਖੇ ਫੇਰ
ਮਾਸੜ ਕੋਈ ਨਿਸ਼ਾਨੀ ਲਾ ਲਾ।
ਤੇ ਨਿਸ਼ਾਨੀ ਵੀ ਲੱਗ ਜਾਣੀ। ਹੁਣ ਤਾਂ ਮੈਂ ਨਾ ਤਿੰਨ ਟਾਈਮ ਆਇਆ ਕਰਨਾ ਜਬਾਨੇ ਨਿਸ਼ਾਨੀ ਹੋਈ ਦੀ। ਇੱਕ ਸਾਲ ਅਸੀਂ ਇਹ ਕਰੀ ਤੀ, ਮੇਰੇ ਕੋਈ ਬਿਮਾਰੀ ਨਹੀਂ ਸੀ, ਮੈਂ ਸਪਰੇਅ ਕਰਤੀ ਤੇਲੇ ਜਿਕਣ ਉਹ ਕਹਿੰਦੇ ਪਹਿਲਾਂ ਕਰ ਦੋ ਸੁੰਡੀ ਦੇ ਤੇਲੇ ਦੀ ਸਪਰੇਅ ਕਰੇ, ਤੀਏ ਚੌਥੇ ਦਿਨ ਬਿਮਾਰੀ ਪੈ ਗਈ।
ਹੂੰ ਹੂੰ। ਅੱਛਾ।
ਉਹ ਕਹਿੰਦੇ ਵੀ ਤੈਂ ਜਿਹੜੀ ਸਪਰੇਅ ਕਰਤੀ ਇਹਦੀ ਗਰਮੈਸ਼ ਪਹਿਲਾਂ ਗਰਮੈਸ਼, ਹੁਣ ਗਰਮੈਸ਼ ਦੇ ਕਿੰਨੀ, ਹੁਣ ਸੇਕ ਮਾਰਦਾ ਸਮਝਿਆ।
ਹਾਂ ਪੂਰੀ ਆ, ਪੂਰੀ ਇਸ ਟਾਈਮ। ਹੂੰ ਹੂੰ
ਪੰਜ ਸਾਢੇ ਪੰਜ ਦਾ ਟਾਈਮ ਹੋਇਆ ਵਾ, ਖੜ ਨਹੀਂ ਹੁੰਦਾ ਇਹਨਾਂ ਧੁੱਪਾਂ ਸੇਕ ਪਿਆ, ਨਾਲੇ ਧੁੱਪ ਨਹੀਂ ਹੈਗੀ।
ਹੂੰ।
ਕਹਿੰਦੇ ਵੀ ਗਰਮੈਸ਼ ਕਰਕੇ ਤਿਆਰ ਹੋ ਗਈ ਇਹ।
ਅੱਛਾ।
ਆ ਹੁਣ ਤਾਂ ਕੁਝ ਵੀ ਨਹੀਂ ਕਰਿਆ, ਹੁਣ ਪਹਿਲਾਂ ਹੀ ਤਿਆਰ ਹੋ ਗਈ।
ਹੂੰ।
ਚੱਲ ਦੇਖਦੇ ਜੇ ਪੰਜ ਚਾਰ ਦਿਨ ਚ ਲੋਟ ਆ ਗਈ, ਪਤਾ ਲੱਗ ਜਾਊਗਾ ਬਿਮਾਰੀ ਦਾ ਗੈਸ ਜਿਹਾ ਲੱਗ ਜਾਂਦਾ।
ਹੂੰ।
ਨਹੀਂ ਫਿਰ ਵਧੀਆ ਇੱਕ ਵਾਰ ਅਸੀਂ ਚੈਸ ਕਰੀ ਦੀ ਲਿਆ ਕੇ ਚੈਸ ਦਾ ਰਿਜ਼ਲਟ ਦੇਖਿਆ ਤਾ।
ਚੈਸ ਮੈਂ ਇਹੀ ਗੱਲ ਕਰਨੀ ਸੀ ਹੁਣ। ਇੱਕ ਵਾਰ ਨਾ ਮਸਾ ਸਾਡੇ ਪੂਛਾ ਤੀ ਤੱਗੀਆਂ ਪੈ ਗਈਆਂ, ਮਾੜੀ ਜਿਹੜੀ ਦਵਾਈ ਕੋਲ ਨਾ ਜਾਵੇ, ਅਸੀਂ ਚੈਸ ਕਰੀ ਫਿਰ।
ਹਾਂ ਹਾਂ ਅਸੀਂ ਨਾ ਮੈਨੂੰ ਕਹਿੰਦੇ ਇੱਕ ਲਾਲ ਜੀ ਆਉਂਦੀ ਸੀ, ਮੇਰੇ ਹੁਣ ਨਾਂ ਨਹੀਂ ਉਹਦੇ ਹੈਗਾ, ਰੰਗੇ ਯਾਦ ਹੈ।
ਲਾਲ ਦੀ ਡੱਬੀ ਇੰਨੀ ਕੁ।
ਹਾਂ, ਕਹਿੰਦੇ ਵੀ ਗੈਲ ਦੀ ਗੱਲ ਗੇਰ ਦੀ ਆਊਗੀ ਬਾਈ, ਕਹਿੰਦਾ ਸਪਰੇਅ ਵਾਲਾ ਉਹਦੇ ਵਾਲਾ।
ਹਾਂ ਹਾਂ, ਪਤਾ ਨਹੀਂ ਬਾਈ ਕਿਆ ਨਾਮ ਉਹਦਾ।
ਕੁਛ ਨਹੀਂ ਹੋਇਆ ਬਾਈ, ਬਾਅਦ ਚ ਹੀ ਮਾਰਿਆਗਾ।
ਹੂੰ
ਅਸੀਂ ਸਵੇਰਿਓਂ ਕਰੀ ਹੈ ਜਾਂ ਨਾ ਮਰਿਆ, ਤੀਹੇ ਪੈ ਦੁਪਹਿਰੇ ਹੋਰ ਕਰੀਏ, ਸ਼ਾਮ ਨੂੰ ਚੈਸ ਕਰੀ ਜਾਵੇ, ਤਿੰਨ ਕਰੀਆਂ ਇੱਕ ਦਿਨ ਚ।
ਹੂੰ।
ਹਾਂ, ਚੈਸ ਦਾ ਰਿਜ਼ਲਟ ਬਹੁਤ ਵਧੀਆ ਦਾ।
ਚੈਸ, ਹਾਂ ਮੈਂ ਤੁਹਾਨੂੰ ਦੱਸਿਆ ਦੂਈ ਦਵਾਈ ਨੇ ਬਾਈ ਕੁਛ ਨਹੀਂ ਕਰਿਆ, ਚੈਸ ਕਰੀ ਆ।
ਚੈਸ ਬਾਈ ਪਾਉਂਦੀ ਆ ਫਰੰਟ।
ਬਾਕੀ ਬਾਈ ਬੰਦਾ ਉਹੀ ਆ ਆਪਣੇ ਜਿਹੜੇ ਗੰਨੇ ਕਰਕੇ ਗਿਆ ਤਾਂ।
ਹਾਂ, ਬੰਦਾ ਉਹੀ ਹੈ। ਮੈਂ ਵੀ ਬੰਦੇ ਨੂੰ ਪਾਣੀ ਲਿਆਉਣਾ, ਪਾਣੀ ਥੋੜਾ ਜਿਹਾ ਉੱਥੇ ਲਿਆਉਣਾ ਪੈਂਦਾ ਇਹਨਾਂ ਸਗੋਂ ਵੀ ਨੱਕੇ 'ਚ ਹੈਗਾ ਸਾਡੇ
ਲਾਈਟ ਹੈਗੀ ਆ।
ਨਾ ਇੱਥੇ।
ਹਾਂ
ਫੇਰ ਨੱਕਾ ਕਿਉਂ ਚਲਾਉ, ਨੱਕਾ ਭਾਇਆ ਵਾ ਸੀ।
ਹਾਂ,
ਮੈਂ ਲਿਆਇਆ ਪਾਣੀ ਭੁੱਲ ਗਿਆ ਤਾਂ ਥੋੜਾ ਜਿਹਾ।
ਆਪਣੇ ਵੀ ਕਰਨੀ ਆ ਆਪਣੇ ਕਾਦ ਹੋਗਾ ਜਾਂ ਬਿਮਾਰੀ ਪੜ ਜਾਏਗਾ।
आज से नहीं होगा।
ਕੱਲ ਤੇ ਬਾਅਦ ਦਾ ਰੱਖ, ਦੇਖ ਕੇ ਆਉਣਾ ਮੈਂ, ਜੇ ਐਮਰਜੈਂਸੀ ਹੋਈ ਫਿਰ ਤਾਂ ਤੈਨੂੰ ਕੱਲ ਨੂੰ ਕਰਨੀ ਪੈਣੀ, ਪਰ ਲੱਗਦੀ ਨਹੀਂ ਹੈ। ਮੈਂ ਗੇੜਾ ਮਾਰਦਾ ਰੋਜ਼। ਹੂੰ, ਬਿਮਾਰੀ ਲੱਗਦਾ ਨਹੀਂ ਹੈ। ਬਾਕੀ ਹੁਣ ਮਾਸੜ ਜਿੰਨੀ ਗੌਰ ਥੋੜੀ ਅਸੀਂ ਰੱਖਦੇ ਆ, ਮਾਸੜ ਤਾਂ ਗੌਰ ਬਹੁਤ ਰੱਖਦਾ, ਮਾਸੜ ਦੇ ਫੇਰ ਹੱਥਾਂ ਪੈਰਾਂ ਦੀਆਂ ਪਵਾਤੀਆਂ ਨੇ। ਬਾਕੀ ਬਈ ਨਿਸਰਨ ਲੱਗ ਗਈ ਇਹ, ਇਹ ਹੈਗੀ ਆ ਚਾਰ ਸੌ ਅਠਾਹਠ। ਆਹ ਦੇਖੋ, ਉਹ ਠੀਕ ਆ, ਉਹਦੇ ਤਾਂ ਕਿਤੇ ਕਿਤੇ ਆ ਜਿੱਕਣਾ ਹੈ। ਆਹ ਦੇ
ਉਹ ਖੇਤ ਦਾ ਨਹੀਂ ਗਿੱਲਾ ਹੈਗਾ ਬਹੁਤਾ,
ਨਹੀਂ ਨਹੀਂ
ਖੇਤ ਨੂੰ ਤਾਂ ਪਾਣੀ ਲਾਇਆ ਹੀ ਨਹੀਂ ਹੈਗਾ, ਮੀਂਹ ਦਾ ਹੀ ਲੱਗਿਆ ਵਾ,
ਕੰਮ ਛਿੜ ਗਿਆ
ਕੰਮ ਛਿੜ ਗਿਆ।
ਕਿੱਥੇ ਦੁਪਹਿਰੇ ਚ ਕੰਮ ਛੇੜਿਆ। ਮਾਸੜ ਕਹਿੰਦਾ ਆਇਓ ਜੀਰੀ ਦੇਖ ਕੇ ਆਉਣੀ।
ਮੈਂ ਉਹ ਹਲੇ ਪੰਪ ਸਵਾਰ ਦੇ ਤੇ ਅਸੀਂ ਵੀ ਆਪਣੇ ਕਿਆ ਕਰੂੰਗੇ।
ਆਓ ਬਾਈ ਦੂਏ ਚ ਪਾਈ ਹੋਈ ਆ ਬਾਈ ਆਪਾਂ ਨੇ। ਨਾਲੇ ਬਾਈ ਇੱਕ ਆਪਾਂ ਨੇ ਹੋਰ ਚੈਨਲ ਬਣਾਇਆ ਮਾਸੜ ਨਾ ਹੈ
ਹਾਂ, ਇੱਕ ਬਾਈ ਅਸੀਂ ਚੈਨਲ ਨਵਾਂ ਤਿਆਰ ਕਰਿਆ ਜਗਤ ਮਾਸੜ ਦੇ ਨਾਂ ਪਰ,
ਜਗਤ ਮਾਸੜ ਆ ਬਾਈ, ਉੱਪਰ ਵੀਡੀਓ ਆਇਆ ਕਰੂਗੀ, ਕੁਛ ਹੋ ਜਵੇ ਸਵੇਰੀਓ ਆਇਆ ਕਰੂਗੀ ਛੇ ਪੀ ਐਮ ਏ ਐਮ ਸੌਰੀ ਹੈ ਹਾਂ ਹੂੰ।
ਕੁਛ ਹੋ ਜਵੇ। ਹਾਂ ਹਾਂ, ਛੇ ਐਮ ਨੂੰ ਵੀਡੀਓ ਆਇਆ ਕਰੂਗੀ ਜਗਤ ਮਾਸੜ ਪਰ।
ਬਾਕੀ ਦਿਖਾਵਾਂਗੇ ਉਹਦੇ 'ਚ ਵੀ ਖੇਤੀਬਾੜੀ ਦਾ ਸਾਰਾ ਪ੍ਰੋਸੈਸ ਜਿਹੜਾ ਚੱਲਦਾ ਵੀ ਉਹ ਸਵੇਰੇ ਪਿਆ ਕਰੂਗੀ।
ਜਿਹੜਾ ਚੱਲਦਾ ਹੂੰ
ਵੀ ਉਹਨੂੰ ਕਰੋ ਜੀ ਸਬਸਕ੍ਰਾਈਬ ਕਰੋ, ਵੱਧ ਤੇ ਵੱਧ ਸ਼ੇਅਰ ਕਰੋ।
ਨੌ ਦੱਸ ਦੇ ਮਾਸੜ ਦੁਬਾਰਾ ਫਿਰ।
ਜਗਤ ਮਾਸੜ ਨਾਮ ਆ ਜੀ ਵੀਡੀਓ ਦਾ।
ਜਗਦਾ ਮਾਸੜ ਮਾਸੜ ਦੀ ਬਾਈ ਫੋਟੋ ਲੱਗੀ ਵੀ ਉੱਪਰ।
ਹਾਂ ਵੀ ਉਹਦਾ ਪਾ ਦਵਾਂਗੇ ਲਿੰਕ।
ਬਾਕੀ ਆਪਾਂ ਲਿੰਕ ਵੀ ਥੱਲੇ ਪਾ ਦੂੰਗੇ। ਹਾਂ
ਵੀ ਕਈ ਕਬੀਰ ਕਹਿੰਦੇ ਖੁੱਲਦਾ ਨਹੀਂ ਨਾ ਹੈਗਾ, ਕਈ ਵਾਰ ਦੇਖ ਲਓ ਜਗਤ ਮਾਸੜ ਕਈ ਵਾਰ ਪੰਜਾਬੀ 'ਚ ਲਿਖ ਕੇ ਖੁੱਲਦਾ।
ਬਾਈ ਲਿਖਿਆ ਵਾ ਸੀ ਦੋ ਦੋਹਾਂ ਚ,
ਹਾਂ ਦੋਹਾਂ 'ਚ ਲਿਖਿਆ ਹੋਇਆ,
ਜਿਹਦਾ ਜਿਹਦੇ ਚੱਕ ਲਿਆ ਬਾਈ ਦੇਖ ਲਿਓ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ।
ਜ਼ਰੂਰ ਕਰਨਾ ਬਾਈ। ਬਾਕੀ ਆ ਸਾਡਾ ਤਾਂ ਚੱਲ ਪਿਆ ਪ੍ਰੋਸੈਸ, ਹੁਣ ਨਹੀਂ ਖੜਦੇ ਅਸੀਂ।
ਸਾਨੂੰ ਕੰਮ ਬਹੁਤ ਛਿੜ ਗਿਆ ਹੁਣ।
ਹਾਂ ਹੁਣ ਕੰਮ ਜੋਰਾਂ ਪਰ ਐ,
ਹੂੰ ਮਾਸੜ ਕਿੰਨੇ ਪੰਪ ਲਾਉਣੇ ਕਿੱਲੇ ਦੇ?
ਫੇਰ ਲਾ ਦੇਣੇ ਆ।
ਐ ਨਲਾ ਦੇ ਹੁਣ।
ਲੈ ਨਲਾਤੀ ਜਗ੍ਹਾ ਤਾਂ ਸਾਜੂ ਪਾਤੀ।
ਹੂੰ ਬਾਕੀ ਵੀ ਦੇਖੋ ਸਹੀ ਯਾਰ, ਇੰਨਾ ਬੂਝਾ ਵੀ ਨਹੀਂ ਹੈਗਾ ਹਲੀ, ਦੇਖ ਲੈ ਹਨਾ। ਇਹ ਕਹੇ ਕਰਦੇ ਤੇ ਪੂਛਾ ਨੂੰ ਆਏ ਕਰਦੀ ਦੀ ਅੱਗੇ, ਇਹ ਪੂਛਾ ਨੂੰ ਆਏ ਕਰਦੀ ਦੀ ਇਹ ਬਿਮਾਰੀ ਬਾਈ।
ਹਾਂ
ਅਸੀਂ ਲਾਈ ਆ ਪੂਛਾ ਪੰਜ ਛੇ ਸਾਲ ਲਗਾਤਾਰ ਲਾਈ ਆ, ਉਹਦੇ ਕਰਕੇ ਸਾਨੂੰ ਸਾਰਾ ਪਤਾ ਇਹਦਾ ਪ੍ਰੋਸੈਸ ਦਾ। ਪਰਾਲ ਖਾਨਾ ਬਹੁਤ ਹੁੰਦਾ ਉਹਦੇ ਪਰ ਤਾਂ।
ਹੂੰ
ਆਹੀ ਮੈਂ ਕਹਿੰਦਾ ਉਹੀ ਸਾਲਟ ਕਹਿੰਦੇ ਨੇ ਜਿਹਨੂੰ, ਉਹੀ ਸਾਲਟ ਇੱਕ ਸੌ ਦਸ, ਫਰਕ ਕੁਝ ਵੀ ਨਹੀਂ ਹੈ।
ਬਸ ਉਹੀ ਸਾਲਟ ਹੈ ਜਿਹੜੀ ਇੱਕ ਸੌ ਦਸ ਹੈ। ਕਿੱਥੇ ਢੱਕਣ
ਦੇਖੀ ਇੱਥੇ ਇੱਧਰ ਇੱਧਰ
ਆਹ ਪਿਆ ਦੇ ਢੱਕਣ ਕਿੱਥੇ ਗਏ ਕੇ ਗਿਆ
ਇਹ ਵੀ ਬੌਂਦਲੇ ਪਿਆ ਗਰਮੀ 'ਚ।
ਬਾਈ? ਗਰਮੀ ਹੋ ਬਹੁਤ ਆ।
ਹਾਂ ਹੁਮਤ ਜੀ ਆ
ਕਹਿੰਦਾ ਮੈਂ ਕਹਿੰਦਾ ਕਿੱਥੇ ਪਾਣੀ ਲਿਆਉਂਦਾ, ਕਿਆ ਕਰਦਾ, ਫਸ ਜਾਣਾ ਤਾਂ ਇਹਦਾ। ਉਹੀ ਆ ਉੱਪਰ ਵਾਲਾ ਹੀ, ਉੱਪਰ ਵਾਲਾ ਹੀ ਆ ਬਾਈ, ਜਿਹਨੇ ਦਵਾ ਦਫਾ ਤੀ ਬੰਨਾ ਚੱਕਿਆ।
ਉਪਰਾਂ ਨੂੰ। ਅੱਛਾ ਹਾਂ ਆਪੇ ਚੱਕੂ
ਕਹਿੰਦਾ ਪਾਸੇ ਹੋ ਜਾ, ਪਾਸੇ ਹੋ ਜਾ ਕਹਿੰਦਾ।
ਮਾਸੜ ਰੇੜੀ ਦਾ ਆਪਾਂ ਨੇ ਵੀ ਆਪਣਾ ਪੰਪ ਕਰ ਲਿਆ ਤਾਂ।
ਹਾਂ ਰੇੜੀ ਅਸੀਂ ਵੀ ਕਰ ਲਿਆ ਦਾ।
ਹੂੰ ਜੇ ਉੱਨੀ ਕੀ ਕਰ ਜਾਂਦਾ ਇਹ ਉਹ ਬਾਈ ਚੱਕ।
ਹਾਂ ਉਹ ਜਵੇ ਚੱਕ ਲਿਆ ਦਾ, ਫੇਰ ਚੱਕ ਲਿਆ ਦਾ।
ਚਲੋ ਬਾਈ ਕਿੰਨੇ ਕਿੰਨਵਾਂ ਪੰਪ ਆ ਮਾਸੜ?
ਆ ਛੇਵਾਂ ਲੈ ਖਿੱਚਦਾ ਮੈਂ ਛੱਡਦਾ ਕਿਤੇ।
ਲਾਸਟ। ਉਹ ਭਾਈ ਮਾਸੜ ਅੱਖ ਝਮਕਦੇ ਨੇ ਬਾਈ, ਦਵਾਈ ਲਿਆਇਆ, ਅੱਖ ਝਮਕਦੇ ਨੇ,
ਮੈਂ ਕਹਿੰਦਾ ਵੀ ਇੱਕ ਘੰਟੇ ਵਿੱਚ ਅਸੀਂ ਬਿਮਾਰੀ ਦੇਖ ਕੇ ਸਪਰੇਅ ਕਰਤੀ, ਇਲਾਜ ਕਰਤਾ।
ਇਲਾਜ ਕਰਤਾ। ਮਾਸੜ ਗਾਉ ਰੱਖੀ ਹੋਣਾ ਇਹਦੀ ਨਹੀਂ ਫਤੇ।
ਬੱਦਲ ਦੇਖ, ਜਾਂ ਮੈਂ ਦਵਾਈ ਲੈਣ ਜਾਣਾ ਘਟਾ ਚੜੀ ਉਹ ਸਾਫ ਦਾ ਮਾਂ ਜਾ ਉਹੀ ਕੰਮ ਹੋ ਗਿਆ ਵੀ ਨਾਲ ਲਿਜਾ ਦੇਣਾ ਕੰਮ ਨੂੰ।
ਹਾਂ ਹਾਂ
ਪਰ ਆਉਂਦੇ ਆਉਂਦੇ ਹੋ ਗਿਆ ਠੀਕ। ਇੱਕ ਕੰਮ ਹੋਰ ਦਾ ਰੋਪੜ ਦਾ ਜਿਹੜਾ ਮੈਂ ਸੁਨਿਆਰੇ ਕੋਲ ਹੀ ਮਾੜਾ ਜਾ ਕੇ ਆਉਣਾ ਦਾ ਰੇਟ ਫੇਟ ਦਾ ਕਰਾ ਪਤਾ ਕਰਿਆ, ਉਹ ਕਹਿੰਦਾ ਹੁਣ ਅਠਾਹਠ ਹਜ਼ਾਰ ਹੈ ਕਿਰਾਇਆ।
ਇਹ ਆਹੋ ਹੂੰ ਹੂੰ
ਮੈਂ ਬੁੱਕ ਜਾ ਫਿਰ ਲਿਆ
ਉਧਰ ਕਿੱਥੇ, ਉਧਰ ਕਿੱਥੇ ਰੂਹ ਲੱਗੀ ਹੋਣੀ ਫਿਰ, ਉਧਰ ਕਿੱਥੇ ਰੂਹ।
ਹੈ। ਉੱਥੇ ਮੈਂ ਟਾਈਮ ਨਹੀਂ ਲਾਇਆ ਹੈਗਾ।
ਹਾਂ
ਉੱਥੇ ਗਿਆਰਾਂ ਹਜ਼ਾਰ ਦੇ ਸੌਦਾ ਦਾ ਛੱਲਾ ਜਾਂਦਾ ਉਹ ਲਿਆਂਦਾ, ਬਾਕੀ ਪੰਜਾਹ ਹਜ਼ਾਰ ਉਹਨੂੰ ਦੇ ਆਇਆ।
ਹੂੰ ਹੂੰ ਹੂੰ
ਮੈਂ ਕਿਹਾ ਮੇਰਾ ਕੱਲ ਰੇਟ ਬੁੱਕ ਮੈਂ ਕਰਾਉਂਗਾ ਦਸੰਬਰ ਵਿੱਚ ਸਮਾਨ ਜਿਹੜਾ ਬਣਾਉਣਾ, ਅੱਧਾ ਕੁ ਮੇਰਾ ਬਣਿਆ, ਮੈਂ ਅੱਧਾ ਕੁ ਬਣਾ ਲਾਂਗੇ ਜਾ ਜਾ ਕੇ।
ਹੂੰ
ਰੇਟ ਜਿਹੜੀ ਬੁੱਕ ਕਰਾਇਆ, ਕਹਿੰਦੇ ਵੀ ਦੀਵਾਲੀ ਤੱਕ ਹੀ ਨਾ ਵੱਧ ਜਾਣਾ।
ਤੇ ਹਰਾਮ ਤਾਂ ਕੋਈ ਚੀਜ਼ ਆ ਵੱਧਦੀ ਆ।
ਤੇ ਹਰ ਉਹ ਕਹਿੰਦਾ ਵੀ ਜੂਨ ਔਰ ਜੁਲਾਈ ਵਿੱਚ ਇੰਨਾ ਬਣਾ ਕੇ ਹੀ ਸਮਾਨ ਲੈ ਕੇ ਲੋਕ ਮੇਰੇ ਤੇ ਬੁਕਿੰਗ ਤਾਂ ਇੱਕ ਪਾਸੇ ਰਹੀ।
ਅੱਛਾ ਹੂੰ ਹੂੰ
ਮੈਂ ਕਿਹਾ ਬੁੱਕ ਇੰਨਾ ਕਰਦਾ, ਕਹਿੰਦਾ ਜਿੰਨਾ ਸਮਾਨ ਆ ਮੈਂ ਤਾਂ ਸੌ ਪਰਸੈਂਟ ਕਰਦਾ, ਤੁਸੀਂ ਅੱਧਾ ਕਰਾ ਦਿਓ।
ਅੱਛਾ
ਚੱਲ ਮੈਂ ਤਾਂ ਫੇਰ ਅੱਧੇ ਵਿੱਚ ਅੱਧਾ ਕਰਿਆ ਆ ਵੀ ਕੋਈ ਨਹੀਂ, ਮੈਂ ਕਿਹਾ ਚੱਲ ਪਰਚੀ ਦੇ ਤੂੰ ਨਾ ਵੀ ਜਿੱਕਣਾ ਫਿਰ ਕਰਾ ਲੂੰ।
ਹੂੰ ਹੂੰ
ਕਰਾ ਮੈਂ ਪਹਿਲੇ ਦਿਨਾਂ ਦਾ, ਇੱਕ ਤਾਂ ਘਰ ਦੇ ਸਮਾਨ ਨਹੀਂ ਪਸੰਦ ਆਉਂਦਾ ਹੈਗਾ।
ਇਹ ਵੀ ਆ।
ਮੈਂ ਕਿਹਾ ਗਾਹਾਂ ਜਾ ਸੀਜ਼ਨ ਵਿੱਚ ਇਹਨਾਂ ਦੇ ਹੋਰ ਆ ਜਾਊਗਾ, ਫਿਰ ਜ਼ਿਆਦਾ ਬਣਾ ਕੇ ਰੱਖ ਦੇ ਹੋ ਵੀ ਦੇਖ ਲਵਾਂਗੇ।
ਹੂੰ ਹੂੰ
ਚੱਲ ਆ ਯਾਰ ਮੇਰਾ ਜਿਹੜਾ ਅੱਜ ਨੀਂਦ ਆ ਜੂਗੀ।
ਨੀਂਦ ਹੁਣ ਮੈਂ ਦੇਖਦਾ ਜਾ ਕੇ, ਆਪਾਂ ਬਾਹਰ ਤੇ ਦੇਖ ਕੇ ਮੁੜੀ ਗਏ।
ਬਾਹਰ ਤੇ ਦੇਖ ਕੇ ਮੁੜ ਜਾਂਦੇ ਯਾਰ, ਦੇਖਦਾ ਤਾਂ ਮੈਂ ਵੀ ਪਰਸੋਂ ਦੇਖ ਕੇ ਗਿਆ ਆ, ਤਾਂ ਅੱਜ ਗੈਲ ਬੰਦਾ ਦਿਖਾਉਂਦਾ ਫੇ ਦੂਆ, ਆਪ ਨੂੰ ਕੁਝ ਨਹੀਂ ਦੇਖਦਾ ਹੈਗਾ।
ਮਾਸੜ ਆਪਾਂ ਐਂ ਤਾਂ ਕੱਲ ਦੇਖੀ ਯਾਰ। ਮੇਰੇ ਨਾਲ ਤਾਂ ਦੋ ਤੇ ਤੁਸੀਂ।
ਹੈ ਉੱਥੇ ਉਹ ਤਾਂ ਉਹਨੂੰ ਤਾਂ ਹੈ ਹੀ ਨਹੀਂ ਮੇਰੇ ਤਿਹੱਤਰ ਜ਼ੀਰੋ ਇੱਕ ਨੂੰ ਹੈ, ਚਾਰ ਸੌ ਅਠਾਹਠ ਨੂੰ ਹੈ।
ਹਾਂ।
ਆਹੋ, ਪਰ ਦੇਖ ਪਾਣੀ 'ਚ ਖੜੀ ਹੈ, ਗਿੱਠ ਗਿੱਠ ਪਾਣੀ ਖੜਾ ਹੁਣ ਵੀ ਟੋਭੇ ਦਾ ਨਾਲੇ।
ਅੱਛਾ। ਹੂੰ ਹੂੰ ਅਮਨੇ ਇਹਨਾਂ ਨੇ ਕਰਾਤੀ ਹੈ ਨਾ?
ਇਹਨਾਂ ਨੇ ਕਰਾਤੀ ਚੌਥੇ ਪੰਜਵੇਂ, ਅਸੀਂ ਕਹਿੰਦੇ ਵੀ ਕਾਹਦੇ ਕਰਾਈ ਜਾਂਦੇ ਆ, ਪਰ ਅਸੀਂ ਪਹਿਲਾਂ ਕਰਾਈ ਤੀ ਪਿਛਲੇ ਸਾਲ, ਜ਼ਿਆਦਾ ਪੈ ਗਈ ਬਿਮਾਰੀ, ਕਹਿੰਦੇ ਸਪਰੇਅ ਕਰ ਪੈ ਗਈ ਤਾਂ ਗਰਮਾਇਸ਼ ਸਪਰੇਅ ਦੀ ਕਰਤੀ, ਹੋਰ ਗਰਮਾਇਸ਼ ਉੱਪਰ।
ਹਾਂ। ਮੈਂ ਤਾਂ ਬਾਈ ਕਰੀ ਨਹੀਂ ਅਜੇ ਤੱਕ ਕੋਈ।
ਹਾਂ
ਅੱਜ ਅੱਧੀ ਤੇਰੀ ਕਿ ਮੈਂ ਗੱਲ ਸੁਣੀ ਆ, ਮੈਂ ਤਾਂ ਆਪ ਤੂੰ ਮੈਂ ਦੇਖਣ ਜਾਣੇ ਨੂੰ।
ਆ ਦੇਖ, ਮੈਂ ਹੁਣ ਪਹਿਲਾਂ ਸਪਰੇਅ ਕਰੀ ਆ, ਹਲੇ ਮੇਰੇ ਕੱਖ ਕੰਡਾ ਰਹਿੰਦਾ, ਹੁਣ ਕੱਖਾਂ ਭਰਿਆ ਬਸ।
ਅੱਛਾ। ਨਾ ਠੀਕ ਆ, ਆਹ ਕੰਮ ਹੁਣ ਪਿੱਛੇ ਪੈਣ ਲੱਗ ਜੂਗਾ।
ਮਹਾ ਚੱਲ ਹੁਣ ਨਿਬੇੜ ਦਵਾਂ। ਆਹ ਹੁਣ ਪਿੱਛੇ ਪੈਣ ਲੱਗ ਗਿਆ, ਆਹ ਸਮਝ ਲੈ ਇੱਧਰ ਅੱਧਾ ਪੌਣਾ ਘੰਟਾ ਹੋ ਰਿਹਾ, ਘੰਟਾ ਹੋਰ ਲੰਘ ਗਿਆ, ਇਹਨਾਂ ਨੂੰ ਕੰਮ ਹੀ ਤਾਂ ਹੋ ਜਾਣਾ ਫਿਰ, ਮੀਂਹ ਦਾ ਡਰ ਨਹੀਂ ਹੈਗਾ ਸਾਨੂੰ।
ਹਾਂ ਹੂੰ ਇਹ ਤਾਂ ਹੂੰ ਮੈਂ ਜਿਹੜੀ ਉਹ ਇੱਕ ਸੌ ਦਸ ਆ, ਉਹ ਇੱਕਣੀ ਪੀਲੀ ਹੁੰਦੀ ਆ ਕਿ ਹੈਗੀ ਉਹ ਹੈ?
ਹਾਂ, ਉਹ ਇੱਕ ਨੇ ਪੀਲੀ ਹੈ, ਉਹ ਇੱਕ ਨੇ ਰਹਿੰਦੀ ਹੈ ਪੀਲੀ।
ਅੱਛਾ,
ਹਾਂ, ਬਿਮਾਰੀ ਉਹਨੂੰ ਵੀ ਹੈ, ਬਿਮਾਰੀ ਉਹਨੂੰ ਵੀ ਖਾਸੀ ਹੈ।
ਬਿਮਾਰੀ ਹੈਗੀ ਆ। ਬਿਮਾਰੀ ਬਾਈ ਲੱਗਦਾ ਹੁਣ ਇੱਧਰ ਵੀ ਚੱਲ ਸਪਰੇਅ ਤਾਂ ਕਰਨੀ ਹੁਣ।
ਉਹ ਇਹਨਾਂ ਸਪਰੇਅ ਇਹਨਾਂ ਦੇ ਕਰਨ ਆਉਣਾ ਦਾ, ਇਹਦਾ ਹੋਏਗਾ ਪੰਪ ਖਰਾਬ, ਇਹ ਲਿਆਏ ਬੋਕੀ ਪਵਾ ਕੇ।
ਹੂੰ ਹੂੰ ਅੱਛਾ।
ਉਹਦਾ ਹਸਬੀ ਨੇ ਫੋਨ ਕਰ ਲਿਆ, ਉਹਨਾਂ ਨੂੰ ਇਹਨਾਂ ਕਹਿਤਾ ਮੇਰਾ ਪੰਪ ਸੇਵਾ ਦਾ ਮੈਂ ਕੱਲ੍ਹ ਨੂੰ ਕਰੂੰਗਾ।
ਹੂੰ
ਹਸਬੀ ਨੇ ਕਰਾਉਣੀ ਹੋਣੀ, ਮੈਨੂੰ ਕਹਿੰਦੇ ਮਾਸੜ ਭਈਆ ਆ ਗਿਆ, ਜੇ ਤਾਂ ਪਹਿਲਾਂ ਤੈਂ ਕਰਾਉਣੀ ਕਰਾ ਲੈ।
ਹੂੰ
ਮੈਂ ਕਿਹਾ ਤੂੰ ਛੇਤੀ ਭੇਜ, ਪਹਿਲਾਂ ਨਾ ਕਿ ਮਤ ਬੋਲੇ ਬਸ ਬਈ ਤਾਂ ਉਹਨੇ ਭੇਜਿਆ ਮੇਰੇ ਕੋਲ, ਹੁਣ ਇਹਨੇ ਹਸਬੀ ਤੇ ਜਾਣਾ।
ਹੂੰ ਹੂੰ ਬਾਕੀ ਬਾਈ ਆਹ ਬਹੁਤ ਫਾਇਦਾ ਹੋਗਾ ਮਾਸੜ ਨੂੰ, ਲਾਈਟ ਆਈ ਹੋਈ ਆ।
ਆਹ ਪਾਣੀ ਦਾ ਲੈਟ ਦਾ ਆ ਦੇ ਆਕਾ ਬਾਤ ਨੇ ਦਾ।
ਹਾਂ। ਅੱਛਾ।
ਹਾਂ, ਇਹ ਇਹਦੇ ਹੀ ਪੈਂਦਾ, ਮੈਂ ਤੈਨੂੰ ਦਿਖਾ ਵੀ ਦਿੰਦਾ ਤਜਰਬਾ,
ਹਾਂ, ਲੈ ਦਿਖਾ ਮਾਸੜ, ਅੱਜ ਤੂੰ ਆਈ ਦਿਖਾ ਪਹਿਲਾਂ।
ਇਹ ਤੈਨੂੰ ਤਜਰਬਾ ਵੀ ਦਿਖਾਣਾ ਕਰਕੇ। ਇਹ ਆਹ ਪੈ ਗਿਆ ਇਹਦੇ ਚ, ਇਹ ਇੱਥੇ ਦੇ ਫਰਕ ਹੈ ਨਾ, ਫਿਰ ਇਹ ਬਾਲਟੀ ਭਰਨੇ ਨੂੰ ਹੈ।
ਇਹਦਾ ਪਾਈਪ 'ਚੋਂ ਪਾਣੀ ਕੱਢਣ ਦੀ ਵੀ ਲੋੜ ਤਾਂ।
ਹਾਂ, ਆਏਂ ਚੱਲਣਾ ਇਹਨਾਂ, ਜਿੰਨੇ ਨੂੰ ਭਈਏ ਨੇ ਆਉਣਾ ਇਹਨਾਂ ਨੂੰ ਪਾਣੀ ਭਰ ਦੇਣਾ।
ਹੂੰ
ਇਹ ਪਾਣੀ ਭਰਨੇ ਨੂੰ ਹੈ, ਹਜੇ ਇੱਥੇ ਤੇ ਹਵਾ ਲੈਂਦਾ ਥੋੜਾ ਜਿਹਾ, ਜੇ ਇੱਥੇ ਦੱਬ ਕੇ ਰੱਖਣਾ ਚੰਗੀ ਤਰ੍ਹਾਂ ਫਿਰ ਪਾਣੀ ਪੂਰਾ ਕੱਢ,
ਵਾਹ ਜੀ ਵਾਹ, ਵਾਹ ਜੀ ਵਾਹ। ਆਹ ਤਾਂ ਲੋਟ ਆ ਕੰਮ, ਇਹਨੂੰ ਜਿੱਦਾਂ ਮਰਜ਼ੀ ਲੰਬਾ ਪਾਈਪ ਪਾ ਲਾ।
ਜਿੰਨਾ ਮਰਜ਼ੀ ਲੰਬਾ ਪਾਈਪ ਪਾ ਲੈ, ਪਾਈਪ ਲਾਈਨ ਆਪਣੀ ਭਰੀ ਪਈ ਹੈ।
ਹੂੰ ਪਾਈਪ ਲਾਈਨ ਭਰੀ ਹੋਈ ਆ।
ਹਾਂ ਲੈ ਸਮਝ, ਇਹੋ ਜਿਹੇ ਕੰਮ ਆਪਾਂ ਫਿਰ ਇਹ ਬਾਈ ਇੰਗਲੈਂਡ ਵਾਲੇ ਦਾ ਪ੍ਰਤਾਪ ਹੈ ਬਾਈ, ਹਨਾ, ਉਹ ਚੀਜ਼ ਦੇਖੀ ਵੀ ਉਹਨੇ, ਮੈਨੂੰ ਲੋੜ ਪੈਂਦੀ ਰਹਿੰਦੀ ਹੈ, ਸਮਝ।
ਹੂੰ ਹਾਂ। ਹੂੰ ਹੂੰ ਅਸੀਂ ਤਾਂ ਬਾਈ ਪਾਰਟੀ ਖਾ ਕੇ ਗੱਡੀ ਦੀ ਮਾਸੜ ਇਹਨੂੰ ਹਾਜ਼ਮ ਕਰਨ ਆਇਆ ਤਾਂ।
ਹਾਂ ਹਾਂ, ਬਸ ਆਹ ਕਰਾਤੀ ਹਾਜ਼ਮ, ਤਸੱਲੀ ਕਰਾਤੀ ਉਹਨੂੰ, ਤੂੰ ਹਾਜ਼ਮ ਕਰਾਂਦਾ।
ਆਹ ਹੈ ਬਾਈ ਇੱਕ ਸੌ ਦਸ, ਆਹ ਪੱਤਾ ਪੀਲਾ ਇਹਦਾ ਤਾਂ ਨਾ।
ਆਹ ਇੱਕ ਸੌ ਦਸ ਉਹ ਜਿਹੜਾ ਪੱਤੇ ਇਹਦੇ ਥੱਲੇ ਪੀਲੇ ਹੋਣ ਲੱਗ ਗਏ, ਇਹਦੇ ਹੀ ਪੱਤੇ ਥੱਲੇ ਪੀਲੇ ਹੋਣ ਲੱਗ ਗਏ, ਸੁੱਕਣ ਲੱਗ ਗਏ।
ਹੂੰ ਹੋਰ
ਹਾਂ, ਸਾਰਾ ਇਹਨੂੰ ਉਹਦੇ ਪੈਣ ਲੱਗ ਗਿਆ ਤੇਲਾ, ਉੱਥੇ ਤੁਹਾਨੂੰ ਦਿਖਾਉਂਦਾ ਖਾਸਾ ਪਿਆ ਵਿੱਚ ਵਿੱਚ
ਹੂੰ ਗੱਲਾਂ ਚੰਗੀਆਂ ਨਹੀਂ ਇਹ, ਗੱਲਾਂ ਠੀਕ ਨਹੀਂ ਹੈ ਇਹ।
ਹੈਂ। ਇਹ ਪਤਾ ਨਹੀਂ ਹੁਣ ਨਾ ਮੀਂਹ ਕਰਕੇ ਅਸੀਂ ਕਹਿੰਦੇ ਮੀਂਹ ਨਾ ਪਵੇ, ਹੁਣ ਇਹ ਕੁਛ ਨਹੀਂ ਕਹਿ ਸਕਦੇ ਇਹਨੂੰ।
ਹੂੰ ਆਪਣੀ ਦੇਖ ਕੇ ਆਵਾਂ ਮੈਂ ਮੈਂ ਲੋਕਾਂ ਦੀ ਦੇਖਦਾ ਫਿਰੀ ਜਾਂਦਾ, ਇਹ ਤਾਂ ਮਾਸੜ ਉਹੀ ਕੰਮ ਹੋ ਜਵੇ।
ਨਾ ਨਾ ਠੀਕ ਉਹੀ ਕੰਮ ਹੋਵੇ। ਅਸੀਂ ਲਿਖਾਈ ਜਾਂਦੇ ਵੀਡੀਓ ਵੀ ਸਾਡੀ ਜੀਰੀ ਬਹੁਤ ਕੰਮ ਨਹੀਂ ਖੜੀ ਹੈ, ਪਰ ਅੱਜ ਪਤਾ ਲੱਗਿਆ ਵੀ ਕਿਆ ਕੁਛ ਹੋਇਆ।
ਹਾਂ। ਹੂੰ ਪੀੜੀ ਆ।
ਇਹਨਾਂ ਦੀ ਬਹੁਤ ਸੁੱਕਦੀ ਆ, ਇਹਨਾਂ ਦੀ ਸਪਰੇਅ ਕਰਾਉਣੀ ਆ, ਕੱਲ ਨੂੰ ਕਰਾਉਂਗਾ ਹੁਣ ਇਹਦੇ ਫੇਰ।
ਸਪਰੇਅ ਮਾਸੜੇ ਸਾਲੀ ਹੋਈ ਬਹੁਤ ਹੋਈ ਪਈ ਆ, ਤੁਰੂਗਾ ਕਿੱਕਣਾ ਪਈ ਆ।
ਬਸ ਭਈਏ ਭਈਆ ਨਹੀਂ, ਉਹਨੂੰ ਪਰਵਾਹ ਨਹੀਂ ਹੈਗੀ।
ਆਹੋ, ਆਪ ਨੂੰ ਤਕਲੀਫ ਹੁੰਦੀ ਆ।
ਹਾਂ, ਆਪ ਨੂੰ ਤਕਲੀਫ ਹੁਣ ਤਾਂ ਪੰਪ ਦਾ ਮਤਲਬ ਹੈ।
ਹੂੰ।
ਉਹਨਾਂ ਦੇ ਦੋ ਗੇੜੇ ਲਾਉਣੇ ਨੇ, ਲਾਏ ਹੋਣੇ, ਸਮਝੇ?
ਹੂੰ। ਲਾਇਆ ਹੁਣ। ਹੂੰ।
ਉਹ ਤਾਂ ਗੰਨੇ ਵੀ ਤੁਰ ਲਿਆ ਤੇ ਸਾਹਮਣੇ, ਤੈਨੂੰ ਬਾਹਰ ਆ ਕੇ ਕਿਹਾ ਵੀ ਗਿਰ ਲਿਆ।
ਹੂੰ। ਨਾਲ ਹੈਗੀ ਆ, ਇਹ ਹੈਗੀ ਆ।
ਹੂੰ, ਆ ਲੈ, ਆਹ ਤੇ ਥੋੜੀ ਪਈ ਵੀ ਹੈ ਹਨਾ, ਸਾਰੀ ਤੇ ਗੱਲ
ਹਾਂ, ਝੁਲਸ ਰੋਗ ਜਿਹੀ ਆ। ਹਾਂ। ਹੂੰ। ਚਲੋ ਬਾਈ, ਬਾਕੀ ਠੀਕ ਆ।
ਇੱਥੇ ਸਾਰੇ ਪਈ ਦੇ ਖੇਤ ਨੂੰ।
ਗੌਰ ਰੱਖੋ ਬਾਈ, ਵੜ ਕੇ ਵਿੱਚ ਬਾਹਰ ਤੇ ਹਰੀਓ ਦਿਖਦੀ ਆ ਇਹ, ਅੰਦਰ ਦੇ।
ਹਾਂ, ਬਾਹਰ ਤੋਂ ਪਤਾ ਲੱਗਦਾ ਬਾਈ ਅੰਦਰ ਅੰਦਰ ਜਾ ਕੇ।
ਹਾਂ, ਚਲੋ ਠੀਕ ਹੈ ਜੀ, ਬਾਕੀ ਮਿਲਦੇ ਆ ਕਿਸੇ ਅਗਲੇ ਬਲੌਗ 'ਚ।
ਸਤਿ ਸ੍ਰੀ ਅਕਾਲ ਜੀ ਸਾਰੇ।
ਸਤਿ ਸ਼੍ਰੀ ਅਕਾਲ ਜੀ।